ਹਾਂਜੀ, ਆ ਬਾਰਡਰ ਵਾਲਾ ਸੂਟ ਹੈ ਕੁਛ ਇਸ ਤਰੀਕੇ ਦਾ, ਔਰ ਅੱਜ ਕੱਲ੍ਹ ਇਹ ਵੂਲਨ ਵਾਲੇ ਹੁੰਦੇ ਨੇ। ਤੇ ਇਸ ਤਰੀਕੇ ਦੇ ਨਾਲ ਆ ਵੇਖੋ, ਅਸੀਂ ਸ਼ਰਟ ਹੈ ਇਹਦੀ ਬਿਲਕੁਲ ਰੈਡੀ ਕਰ ਚੁੱਕੇ ਹਾਂ, ਔਰ ਇਹਦੀ ਸਲੀਵਸ ਤੇ ਵੀ ਜਿਵੇਂ ਬਾਰਡਰ ਤੁਸੀਂ ਵੇਖ ਸਕਦੇ ਹੋ, ਫਰੰਟ ਨੈਕ ਤੇ ਵੀ ਹੈ ਔਰ ਨੀਚੇ ਘੇਰੇ ਤੇ ਵੀ ਹੈ। ਔਰ ਇਸ ਤਰੀਕੇ ਦੇ ਨਾਲ ਦੂਸਰੀ ਸਾਈਡ ਤੇ ਆ ਵੇਖੋ ਜੀ, ਅਸੀਂ ਆ ਪੈਂਟ ਕੱਟ ਚੁੱਕੇ ਹਾਂ ਇਹਦੀ। ਆ ਪੈਂਟ ਤੇ ਵੀ ਇਹਦਾ ਬਾਰਡਰ ਹੈ, ਠੀਕ ਹੈ। ਇੱਕ ਸਾਈਡ ਆ ਬਾਰਡਰ ਹੈ, ਦੂਸਰੇ ਸਾਈਡ ਤੇ ਆ ਵੇਖੋ ਜੀ, ਇਸ ਤਰੀਕੇ ਨਾਲ ਅਸੀਂ ਕਟਿੰਗ ਕਰ ਚੁੱਕੇ ਹਾਂ। ਇੱਕ ਫਸਟ ਵਾਲੇ ਜਿਹੜਾ ਫਰੰਟ ਵਾਲਾ ਪੈਨਲ ਹੁੰਦਾ ਹੈ ਅਸੀਂ ਪੈਂਟ ਦਾ, ਠੀਕ ਹੈ। ਇਹਦਾ ਆਪ ਜੀ ਜਾਣਦੇ ਹੋ ਕਿ ਇਹਦਾ ਅਰਜ ਬਹੁਤ ਘੱਟ ਹੁੰਦਾ ਹੈ। ਔਰ ਆਵੇ ਤੁਸੀਂ ਵਿਖਾ ਸਕਦੇ ਹਾਂ ਇਸ ਤਰੀਕੇ ਨਾਲ 31 ਦੇ ਕਰੀਬ ਬੜੀ ਮੁਸ਼ਕਲ ਦੇ ਨਾਲ ਇਹਦਾ ਸਿੰਗਲ ਕੱਪੜਾ ਹੈ ਇਹਦੇ ਵਿੱਚ, ਠੀਕ ਹੈ। ਇਸ ਤਰੀਕੇ ਨਾਲ ਇਹਦਾ ਅਰਜ ਬਹੁਤ ਹੀ ਛੋਟਾ ਹੁੰਦਾ ਹੈ। ਇਸ ਤਰੀਕੇ ਨਾਲ ਕਈ ਵਾਰ ਸਾਨੂੰ ਪੈਂਟ ਬਣਾਉਣ ਦੇ ਵਿੱਚ ਬਹੁਤ ਦਿੱਕਤ ਆਉਂਦੀ। ਫਰੰਟ ਵਾਲਾ ਪਾਰਟ ਤੇ ਸਾਡਾ ਈਜ਼ੀਲੀ ਬਣ ਗਿਆ ਸੀ। ਜਿਵੇਂ ਕਿ ਤੁਸੀਂ ਜਾਣਦੇ ਹੋ, ਬੈਕ ਸਾਈਡ ਨੂੰ ਥੋੜ੍ਹਾ ਵੱਡਾ ਰੱਖੀਦਾ ਹੈ 1.5-2 ਇੰਚ, ਔਰ ਉਸ ਤਰੀਕੇ ਨਾਲ ਇਹ ਸਾਡਾ ਛੋਟਾ ਪੈ ਰਿਹਾ ਸੀ ਇਹ ਬੈਕ ਵਾਲਾ ਪਾਰਟ, ਠੀਕ ਹੈ। ਅਸੀਂ ਇੱਕ ਟ੍ਰਿਕ ਦੱਸਾਂਗੇ ਆਪ ਜੀ ਦੇ ਨਾਲ ਕਿ ਜੁਆਇੰਟ ਇਹਨੂੰ ਕਿਵੇਂ ਲਗਾਉਣਾ ਹੈ, ਜਿਹੜਾ ਜ਼ਿਆਦਾ ਸ਼ੋਅ ਵੀ ਨਾ ਹੋਵੇ ਔਰ ਜ਼ਿਆਦਾ ਝੰਜਟ ਵੀ ਨਾ ਕਰਨਾ ਪਏ, ਠੀਕ ਹੈ। ਔਰ ਮਿਆਨੀ ਪਾਉਣ ਤੋਂ ਜਿਹੜੇ ਕਤਰਾਉਂਦੇ ਨੇ ਜਾਂ ਜਿਨ੍ਹਾਂ ਨੂੰ ਮਿਆਨੀ ਪਾਉਣਾ ਈਜ਼ੀ ਨਹੀਂ ਲੱਗਦਾ, ਤੇ ਉਹ ਇਸ ਤਰੀਕੇ ਦੇ ਨਾਲ ਇਹਨੂੰ ਕਿਵੇਂ ਸਹੀ ਕਰ ਸਕਦੇ ਨੇ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਫਰੰਟ ਵਾਲਾ ਪਾਰਟ ਬੈਕ ਪਾਰਟ ਦੇ ਉੱਪਰ ਰੱਖ ਕੇ ਇਸ ਤਰੀਕੇ ਨਾਲ ਬਾਰਡਰ ਨਾਲ ਬਾਰਡਰ ਮੈਚ ਕਰਕੇ ਤੁਸੀਂ ਇਸ ਤਰੀਕੇ ਦੇ ਨਾਲ, ਠੀਕ ਹੈ, ਇੱਧਰੋਂ ਆਪਾਂ ਆਸਣ ਵਾਲੀ ਸਾਈਡ ਤੋਂ ਆਪਾਂ ਜਿਵੇਂ ਕਿ ਇਹਨੇ ਰੱਖਣਾ ਹੈ, ਸਾਡਾ ਬਹੁਤ ਹੀ ਘੱਟ ਮਾਰਜਨ ਬਚ ਰਿਹਾ, ਅੱਧੇ ਇੰਚ ਤੋਂ ਵੀ ਘੱਟ ਬਚ ਰਿਹਾ ਹੈ, ਠੀਕ ਹੈ। ਆਪਾਂ ਕੀ ਕਰਨਾ ਹੈ, ਇਸ ਤਰੀਕੇ ਦੇ ਨਾਲ ਇੱਥੋਂ ਬਾਰਡਰ ਸਾਡਾ ਇੱਥੇ ਫੋਲਡਿੰਗ ਹੋ ਜਾਏਗੀ, ਠੀਕ ਹੈ, ਇਸ ਤਰੀਕੇ ਦੇ ਨਾਲ। ਔਰ ਆ ਸਾਡਾ ਪੌਂਚਾ ਹੋ ਗਿਆ ਨੀਚੇ ਮੋਰੀ, ਔਰ ਉੱਪਰੋਂ ਆਪਾਂ ਜਿਵੇਂ ਇਹਨੂੰ ਕਟਿੰਗ ਕਰਨੀ ਹੈ, ਠੀਕ ਹੈ। ਔਰ ਆ ਵੇਖੋ ਜੀ, ਇਸ ਤਰੀਕੇ ਨਾਲ ਆਪਾਂ 2.5 ਇੰਚ ਤੇ ਜਿਵੇਂ ਉੱਪਰ ਵਧਾਵਾਂ ਕੱਟਦੇ ਹਾਂ ਆਸਣ ਵਾਲੀ ਸਾਈਡ ਤੋਂ, ਔਰ ਸਾਈ ਵਾਲੀ ਸਾਈਡ ਤੇ ਇਹਨੂੰ ਆਪਾਂ ਮੈਚ ਕਰ ਲਈਦਾ ਹੈ ਡਾਊਨ ਕਰਕੇ, ਠੀਕ ਹੈ। ਆਪਾਂ ਇਸ ਤਰੀਕੇ ਦੇ ਨਾਲ ਥੋੜ੍ਹਾ ਜਿਹਾ ਕੱਪੜਾ ਕੀ ਕਰਨਾ ਹੈ ਬੈਕ ਵਾਲੇ ਪਾਰਟ ਨੂੰ, ਠੀਕ ਹੈ। ਆ ਫਰੰਟ ਪਾਰਟ ਹੈ, ਸੇਮ ਸੇਮ ਹੈ, ਆਪ ਜੀ ਨੂੰ ਦਿਖਾਈ ਨਹੀਂ ਦੇ ਰਿਹਾ ਹੋਏਗਾ ਵੀਡੀਓ 'ਚ। ਇਸ ਤਰੀਕੇ ਦੇ ਨਾਲ ਆਪਾਂ ਕੀ ਕਰਨਾ ਹੈ, 2.5 ਤੁਸੀਂ 4-5 ਇੰਚ ਉੱਪਰ ਤੋਂ ਕੱਪੜਾ ਬੈਕ ਪਾਰਟ ਨੂੰ ਵੱਧ ਕੱਟ ਲੈਣਾ ਹੈ, ਠੀਕ ਹੈ। ਔਰ ਇਸ ਤਰੀਕੇ ਨਾਲ ਇਹਨੂੰ ਕਟਿੰਗ ਕਰ ਲੈਣਾ ਹੈ ਬੈਕ ਪਾਰਟ ਨੂੰ, ਠੀਕ ਹੈ, 4-5 ਇੰਚ ਵੱਧ, ਕਿਉਂਕਿ ਆਪਾਂ 2.5 ਇੰਚ ਰੱਖਣਾ ਹੈ, ਆਪਾਂ ਨੂੰ ਥੋੜ੍ਹਾ ਜਿਹਾ ਐਕਸਟਰਾ ਹੀ ਚਾਹੀਦਾ ਹੈ, ਠੀਕ ਹੈ, ਕਿਉਂਕਿ ਜੁਆਇੰਟ ਹਮੇਸ਼ਾ ਆਪਾਂ ਨੂੰ ਵੱਧ ਹੀ ਕਟਿੰਗ ਕਰਨਾ ਚਾਹੀਦਾ ਹੈ। ਹਾਂਜੀ, ਕਟਿੰਗ ਕਰਨ ਤੋਂ ਬਾਅਦ ਫਿਰ ਆਪਾਂ ਕੀ ਕਰਨਾ, ਜਿਹੜਾ ਉੱਪਰਲਾ ਕੱਪੜਾ ਸਾਡਾ ਐਕਸਟਰਾ ਬਚਿਆ ਹੈ ਉਹਨੂੰ ਇਸ ਤਰੀਕੇ ਨਾਲ ਫਰੰਟ ਪਾਰਟ ਨੂੰ ਸਾਈਡ ਤੇ ਕਰ ਲੈਣਾ ਹੈ। ਔਰ ਜਿੱਥੇ ਆਪਣਾ ਆਸਣ ਦੀ ਇਸ ਤਰੀਕੇ ਨਾਲ ਜਿੱਥੇ ਮਾਰਕ ਲੱਗਾ ਹੋਇਆ ਉੱਥੋਂ ਤੱਕ ਆਪਾਂ ਮਾਰਕ ਕਰ ਲੈਣਾ ਹੈ ਬੈਕ ਪਾਰਟ ਨੂੰ ਵੀ, ਠੀਕ ਹੈ। ਔਰ ਇਸ ਤਰੀਕੇ ਦੇ ਨਾਲ ਕਮ ਸੇ ਕਮ 3-4 ਇੰਚ ਨੀਚੇ ਤੋਂ ਨੀਚੇ ਨੂੰ ਵੀ, ਠੀਕ ਹੈ। ਔਰ ਜਿਹੜਾ ਆਪਾਂ ਐਕਸਟਰਾ ਕੱਪੜਾ ਇਹਨੂੰ ਜੁਆਇੰਟ ਕਰਨਾ ਹੈ, ਉਹਨੂੰ 3-4 ਇੰਚ ਇਸ ਤਰੀਕੇ ਨਾਲ ਨੀਚੇ ਨੂੰ ਔਰ 3-4 ਤੋਂ ਵੱਧ ਹੀ ਤੁਸੀਂ ਕਟਿੰਗ ਕਰ ਲੈਣਾ। ਇਸ ਤਰੀਕੇ ਨਾਲ ਕੱਪੜੇ ਦੇ ਉੱਪਰ ਕੱਪੜਾ ਰੱਖ ਲੈਣਾ, ਠੀਕ ਹੈ, ਇਸ ਤਰੀਕੇ ਦੇ ਨਾਲ। ਤੇ ਤੁਸੀਂ ਜਿਵੇਂ ਵੀਡੀਓ 'ਚ ਵੇਖ ਪਾ ਰਹੇ ਹੋ, ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਮੈਚ ਕਰਕੇ ਤੇ 4-5 ਇੰਚ ਪਰਾਂ ਨੂੰ ਕੱਪੜਾ ਡਬਲ ਫੋਲਡ ਦੇ ਵਿੱਚ ਕਟਿੰਗ ਕਰ ਲੈਣਾ ਹੈ, ਠੀਕ ਹੈ। ਔਰ ਇਸ ਤਰੀਕੇ ਦੇ ਨਾਲ, ਠੀਕ ਹੈ, ਅਸੀਂ ਕੱਪੜਾ ਥੋੜਾ ਜਿਹਾ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਇਸ ਲਈ ਇਹਨੂੰ ਡਬਲ ਫੋਲਡ ਦੇ ਵਿੱਚ ਕਰ ਲੈਣਾ ਹੈ। ਆਪਾਂ ਅਲੱਗ-ਅਲੱਗ ਪਾਰਟ ਨਹੀਂ ਕਰਨੇ ਇਹਦੇ। ਇਸ ਤਰੀਕੇ ਦੇ ਨਾਲ ਆ ਵੇਖੋ, ਡਬਲ ਫੋਲਡ ਦੇ ਵਿੱਚ ਉੱਪਰੋਂ ਸਾਡਾ ਕੱਪੜਾ ਜੁਆਇੰਟ ਹੈ ਤੇ ਠੀਕ ਹੈ। ਇਸ ਤਰੀਕੇ ਨਾਲ ਇਹਨੂੰ ਕਟਿੰਗ ਕਰਕੇ ਆਪਾਂ ਇਸ ਤਰੀਕੇ ਨਾਲ ਕਟਿੰਗ ਕਰਕੇ ਇਹਨੂੰ ਬਾਅਦ ਵਿੱਚ ਆਪਾਂ ਬੈਕ ਸਾਈਡ ਦੇ ਨਾਲ ਇਹਨੂੰ ਅਟੈਚ ਕਰਕੇ ਫਿਰ ਆਪਾਂ ਆਪ ਜੀ ਨੂੰ ਦੱਸਾਂਗੇ ਕਿ ਐਵੇਂ ਕਟਿੰਗ ਕਿਵੇਂ ਕਰਨੀ ਹੈ, ਠੀਕ ਹੈ। ਆ ਐਕਸਟਰਾ ਕੱਪੜਾ ਹੈ ਸਾਡਾ, ਇਹਨੂੰ ਕਟਿੰਗ ਕਰ ਲਿਆ, ਠੀਕ ਹੈ। ਔਰ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਜਰਾ ਵੀ ਚੰਗੀ ਲੱਗੇ ਆਪ ਜੀ ਨੂੰ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ, ਠੀਕ ਹੈ। ਔਰ ਆ ਵੇਖੋ, ਅਸੀਂ ਕੱਪੜਾ ਕਟਿੰਗ ਕਰ ਲਿਆ ਹੈ, ਠੀਕ ਹੈ। ਬਹੁਤ ਹੀ ਈਜ਼ੀ ਹੈ, ਕੁਛ ਵੀ ਜ਼ਿਆਦਾ ਇਹ 'ਚ ਕਰਨ ਦੀ ਲੋੜ ਨਹੀਂ ਹੈ ਔਰ ਜ਼ਿਆਦਾ ਝੰਜਟ ਨਹੀਂ ਕਰਨਾ ਪੈਂਦਾ। ਬਹੁਤ ਈਜ਼ੀਲੀ ਔਰ ਬਹੁਤ ਘੱਟ ਟਾਈਮ ਦੇ ਵਿੱਚ ਇਹ ਜੁਆਇੰਟ ਲੱਗ ਕੇ ਔਰ ਬਹੁਤ ਈਜ਼ੀ ਬਣ ਜਾਂਦਾ ਹੈ, ਠੀਕ ਹੈ। ਇਸ ਤਰੀਕੇ ਨਾਲ ਅਸੀਂ ਆ ਵੇਖੋ ਇਹਦਾ ਜੁਆਇੰਟ ਲਗਾ ਲਿਆ ਹੈ ਬੈਕ ਪਾਰਟ ਨੂੰ, ਠੀਕ ਹੈ, ਇਸ ਤਰੀਕੇ ਦੇ ਨਾਲ। ਔਰ ਫਿਰ ਕੀ ਕਰਨਾ ਹੈ, ਆਪਾਂ ਫਰੰਟ ਵਾਲਾ ਪਾਰਟ ਲੈ ਕੇ ਇਹਦੇ ਉੱਪਰ ਰੱਖ ਕੇ, ਠੀਕ ਹੈ, ਬਿਲਕੁਲ ਸੈੱਟ ਕਰਕੇ ਜਿਵੇਂ ਆਪਾਂ ਸੈਂਟਰ ਦੇ ਵਿੱਚ ਰੱਖ ਲੈਣਾ ਇਹਨੂੰ, ਠੀਕ ਹੈ। ਬਿਲਕੁਲ ਇਹਦਾ ਇਸ ਤਰੀਕੇ ਨਾਲ ਬਾਰਡਰ ਨਾਲ ਬਾਰਡਰ ਮੈਚ ਕਰਕੇ ਤੁਸੀਂ ਔਰ ਇੱਕ ਸਾਈਡ ਤੋਂ, ਠੀਕ ਹੈ, ਆ ਵੇਖੋ ਜੀ, ਬਿਲਕੁਲ ਬਾਰਡਰ ਮੈਚ ਹੋ ਗਿਆ ਹੈ। ਔਰ ਇਸ ਤਰੀਕੇ ਦੇ ਨਾਲ ਬਿਲਕੁਲ ਐਕੂਰੇਟ ਰੱਖਣ ਤੋਂ ਬਾਅਦ ਫਿਰ ਆਪਾਂ ਕੀ ਕਰਨਾ, ਹੁਣ ਇਹਦੀ ਆਪਾਂ ਕਟਿੰਗ ਕਰਾਂਗੇ, ਠੀਕ ਹੈ। ਇਹਨੂੰ ਮਾਰਕ ਕਰਾਂਗੇ ਪਹਿਲਾਂ, ਮਾਰਕ ਕਰਨ ਤੋਂ ਬਾਅਦ ਫਿਰ ਆਪਾਂ ਇਹਦੀ ਕਟਿੰਗ ਕਰਾਂਗੇ, ਠੀਕ ਹੈ ਜੀ। ਔਰ ਇਸ ਤਰੀਕੇ ਦੇ ਨਾਲ ਇਧਰੋਂ ਵੀ ਥੋੜਾ ਜਿਹਾ ਮੈਚ ਕਰ ਲੈਂਦੇ ਹਾਂ ਔਰ ਮੈਚ ਕਰਨ ਤੋਂ ਬਾਅਦ ਫਿਰ ਆਪਾਂ ਇਹਦੀ ਕਟਿੰਗ ਕਰਾਂਗੇ, ਠੀਕ ਹੈ। ਇਸ ਤਰੀਕੇ ਨਾਲ ਬਿਲਕੁਲ ਸੈੱਟ ਕਰਨ ਤੋਂ ਬਾਅਦ ਤੁਸੀਂ ਫਿਰ ਇਹਦੀ 1.5-1.5 ਇੰਚ ਵਾਲੀ ਇਸ ਤਰੀਕੇ ਨਾਲ ਤੁਸੀਂ ਮਾਰਕਿੰਗ ਕਰ ਲੈਣੀ ਹੈ, ਠੀਕ ਹੈ, ਇਸ ਤਰੀਕੇ ਨਾਲ। ਔਰ ਉੱਪਰ ਤੋਂ 2.5 ਇੰਚ ਵੱਲ ਤੇ ਸਾਈਡ ਤੇ ਆਪਾਂ, ਠੀਕ ਹੈ ਜੀ, ਆ ਵੇਖੋ, ਇਸ ਤਰੀਕੇ ਦੇ ਨਾਲ ਆਪਾਂ ਮਾਰਕਿੰਗ ਕਰਕੇ ਇਹਨੂੰ, ਠੀਕ ਹੈ, ਕਟਿੰਗ ਕਰ ਲਈ ਹੈ, ਠੀਕ ਹੈ ਜੀ। ਔਰ ਆ ਵੇਖੋ, ਸਾਡੇ ਬਹੁਤ ਹੀ ਘੱਟ ਜੇ ਜੁਆਇੰਟ ਨੇ ਉਹ ਸ਼ੋ ਹੋ ਰਹੇ ਨੇ, ਠੀਕ ਹੈ। ਤੁਸੀਂ ਇਹਨੂੰ ਓਵਰਲੌਕ ਵੀ ਕਰ ਸਕਦੇ ਹੋ, ਠੀਕ ਹੈ। ਇਸ ਤਰੀਕੇ ਦੇ ਨਾਲ ਸਾਡੇ ਵੀ ਬੈਕ ਪਾਰਟ ਦੀ ਵੀ ਕਟਿੰਗ ਹੋ ਗਈ, ਜੋ ਸਾਈਡ ਤੇ ਰਹਿ ਗਿਆ ਹੈ, ਦੂਜੀ ਸਾਈਡ, ਲੈਗ ਵਾਲੀ ਸਾਈਡ ਆਪਾਂ ਇਸ ਤਰੀਕੇ ਨਾਲ ਉਹਨੂੰ ਕਟਿੰਗ ਕਰ ਲਾਂਗੇ, ਠੀਕ ਹੈ ਜੀ।
ਔਰ ਆ ਵੇਖੋ ਤੁਸੀਂ, ਅਸੀਂ ਪੈਂਟ ਬਣਾ ਕੇ ਰੈਡੀ ਕਰ ਲਈ ਹੈ, ਠੀਕ ਹੈ। ਅਸੀਂ ਬੈਲਟ ਵਾਲਾ ਨੂੰ ਪੈਂਟ ਰੈਡੀ ਕੀਤੀ ਹੈ, ਠੀਕ ਹੈ। ਆ ਸਾਡੀਆਂ ਉੱਪਰ ਪਲੇਟਸ ਪਾਏ ਹੋਏ ਨੇ, ਠੀਕ ਹੈ ਜੀ। ਔਰ ਬੈਕ ਇਲਾਸਟਿਕ ਲੱਗੀ ਹੋਈ ਹੈ। ਔਰ ਤੁਹਾਨੂੰ ਵਿਖਾ ਦਿੰਦੇ ਹਾਂ ਕਿ ਆ ਵੇਖੋ, ਬਿਲਕੁਲ ਨੀਚੇ ਆਸਣ ਵਾਲੀ ਸਾਈਡ ਤੋਂ ਵੇਖੋ ਜੀ, 1.5-2 ਇੰਚ ਦੇ ਕਰੀਬ ਹੀ ਸਾਡੇ ਜੁਆਇੰਟਸ ਦਿਖਾਈ ਦੇ ਰਹੇ ਨੇ, ਉਹ ਵੀ ਬੈਕ ਸਾਈਡ, ਫਰੰਟ ਸਾਈਡ ਕੁਝ ਵੀ ਨਹੀਂ ਦਿਖਾਈ ਦੇ ਰਿਹਾ, ਠੀਕ ਹੈ। ਅਸੀਂ ਆਪਾਂ ਆਪ ਜੀ ਨੂੰ ਬੈਕ ਸਾਈਡ ਤੋਂ ਵੀ ਦਿਖਾ ਦਿੰਨੇ ਆ, ਠੀਕ ਹੈ। ਆ ਵੇਖੋ, ਬੈਕ ਸਾਈਡ ਤੋਂ ਬਿਲਕੁਲ ਵੀ ਜ਼ਿਆਦਾ ਨਹੀਂ ਦਿਖਾਈ ਦੇ ਰਿਹਾ, ਠੀਕ ਹੈ। ਬਹੁਤ ਹੀ ਈਜ਼ੀ ਬਣ ਗਿਆ ਹੈ। ਔਰ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ, ਪਲੀਜ਼ ਜ਼ਰੂਰ ਦੱਸਣਾ, ਔਰ ਤੁਸੀਂ ਮੇਰੀ ਵੀਡੀਓ ਕਿੱਥੋਂ ਵੇਖ ਰਹੇ ਹੋ, ਉਹ ਵੀ ਜ਼ਰੂਰ ਦੱਸਣਾ, ਠੀਕ ਹੈ। ਵੇਖੋ, ਦੋਨੋਂ ਸਾਈਡ ਤੇ ਬਾਰਡਰ ਆ ਗਏ, ਸਾਡਾ ਪੈਂਟ ਬਣ ਕੇ।